ਜਿਨੇ ਵਾਈਜ਼ ਸਾਰੇ ਪੰਜਾਬ ਚ ਪ੍ਰੋਗਰਾਮ ਬਣੇ ਆ ਭਈ ਜਿਹੜੇ ਲੋਕ ਅਕਾਲ ਤਖਤ ਨੂੰ ਮੰਨਣ ਵਾਲੇ ਆ ਜਾਂ ਇੱਕ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਅਕਾਲ ਤਖਤ ਦੀ ਮਾਨ ਮਰਜ਼ਾ ਦਾ ਨੂੰ ਖਿਸਕ ਚਾਈ ਆ ਜਿਸ ਤਰੀਕੇ ਨਾਲ ਅਕਾਲ ਤਖਤ ਦੇ ਜਹੇਦਾਰ ਸਾਹਿਬ ਨੇ ਕੌਮ ਨੂੰ ਇਕੱਠਾ ਕਰ ਲਈ ਇੱਕ ਹੁਕਮ ਦਿੱਤਾ ਸੀ 2 ਦਸੰਬਰ ਨੂੰ ਪੰਜਾਬ ਦੇ ਤੇ ਕੌਮ ਦੇ ਭਲੇ ਚ ਤੇ ਸੀਗਾ ਵੀ ਸਿਰ ਨਵਾ ਕੇ ਉਹਨਾਂ ਦਾ ਹੁਕਮ ਮੰਨ ਲਿਆ ਜਾਂਦਾ ਪਰ ਉਹ ਹੁਕਮ ਮੰਨਣ ਦੀ ਬਜਾਏ ਉਹਨਾਂ ਨੇ ਗੁੱਸਾ ਪ੍ਰਗਟ ਕੀਤਾ ਔਰ ਅਕਾਲ ਤਖਤ ਦੇ ਜਹੇਦਾਰ ਦੇ ਜਿਹੜੀ ਕਮੇਟੀ ਬਣਾਈ ਸੀ ਸੱਤ ਮੈਂਬਰੀ ਤੇ ਆਪਣੇ ਆਪਣੇ ਸਾਰੇ ਅਕਾਲੀ ਦਲਾਂ ਦਾ ਭੋਗ ਪਾਓ ਸਾਰੇ ਇਕੱਠੇ ਹੋਵੋ ਸੱਤ ਮੈਂਬਰੀ ਧਰਤੀ ਕਰੇ ਅਕਾਲੀ ਦਲ ਤਗੜਾ ਹੋਵੇ ਔਰ ਜਿਹਦਾ ਪੰਜਾਬ ਨੂੰ ਫਾਇਦਾ ਹੋਊਗਾ ਪਰ ਉਹ ਜਥੇਦਾਰ ਜਿਹਦਾ ਹੁਕਮ ਮੰਨਣ ਤੋਂ ਸਾਰਿਆਂ ਨੇ ਇਹਨਾਂ ਨੇ ਬਾਦਲਾਂ ਨੇ ਕੰਪਨੀ ਨੇ ਸਾਰਿਆਂ ਨੇ ਡਿਨਾਈ ਕੀਤਾ ਔਰ ਜਿਸ ਤਰੀਕੇ ਦੇ ਨਾਲ ਇਹਨਾਂ ਨੇ ਅਕਾਲ ਤਖਤ ਦੇ ਜਥੇਦਾਰਾਂ ਨੂੰ ਬਦਲਿਆ ਜਿਸ ਤਰ੍ਹਾਂ ਨਵੇਂ ਜਥੇਦਾਰ ਦੀ ਨਿਯੁਕਤੀ ਕੀਤੀ ਆ ਜਿਸ ਤਰ੍ਹਾਂ ਉਹਨਾਂ ਦਾ ਜਿਹੜਾ ਤਾਜ ਪੋਸ਼ੀ ਜਾਂ ਉਹਨਾਂ ਦਾ ਇਹ ਰਸਮ ਜਿਹੜੀ ਆ ਉਹ ਹੋਈ ਆ ਉਹਦੇ ਤੋਂ ਸਾਰੀ ਕੌਮ ਦੇ ਵਿੱਚ ਬਹੁਤ ਰੋਸ ਜਾਗਿਆ ਜਿਹਦੇ ਆ ਸਾਰਿਆਂ ਧਾਰਮਿਕ ਲੋਕਾਂ ਨੇ ਵਿਰੋਧ ਕੀਤਾ ਦਮਦੇਮਿਤਕਸਾਲ ਨੇ ਉਹਦਾ ਵਿਰੋਧ ਕੀਤਾ ਜਿੰਨੀਆਂ ਨਿਹੰਗ ਜਥੇਬੰਦੀਆਂ ਨੇ ਬਾਬਾ ਬਲਬੀਰ ਸਿੰਘ ਹੋਣੀ ਆ ਬਾਬਾ ਅਵਤਾਰ ਸਿੰਘ ਬਿਧੀ ਚੰਦ ਜੀ ਜਿਹੜੇ ਨੇ ਜਾਂ ਬਾਬਾ ਹਰੀਆਂ ਵਿਲਾ ਵਾਲੇ ਨੇ ਕਰਨਾ ਦਲ ਵਾਲੇ ਨੇ ਬਾਬਾ ਜੋਗਾ ਸਿੰਘ ਹੋਣੀ ਨੇ ਸਾਰਿਆਂ ਨੇ ਜਿਨ੍ਹਾਂ ਨੇ ਬਹੁਤ ਵਿਰੋਧਤਾ ਕੀਤੀ ਆ ਅ ਜੰਨਿਆ ਸੰਤ ਸਮਾਜ ਆ ਸਾਰਿਆਂ ਨੇ ਜਿਹਦੇ ਵਿੱਚ ਆ ਬਾਬਾ ਸਰਬਜੋਤ ਬੇਦੀ ਆ ਬਾਬਾ ਸੇਵਾ ਸਿੰਘ ਪੁਰੀ ਕ੍ਰਾਮਪੁਰ ਖੇੜੇ ਵਾਲੇ ਨੇ ਉਹਨਾਂ ਸਾਰਿਆਂ ਨੇ ਬੜਾ ਗੁੱਸਾ ਪ੍ਰਗਟ ਕੀਤਾ ਪਈ ਤੁਸੀਂ ਇਹ ਬਹੁਤ ਗਲਤ ਤਿਰਤ ਪਾ ਲਈ ਆ ਪਈ ਕਾਲ ਤਖਤ ਜਿਹੜਾ ਸਾਡੇ ਵਾਸਤੇ ਸਭ ਤੋਂ ਮਹਾਨ ਹੈ ਇੱਕ ਤਾਂ ਪ੍ਰਮਾਤਮਾ ਹੈ ਪ੍ਰਮਾਤਮਾ ਤੋਂ ਥੱਲੇ ਅਸੀਂ ਸਮਝਦੇ ਆ ਕਿ ਜਿਹੜਾ ਤਖਤ ਗੁਰੂ ਹਰਗੋਬਿੰਦ ਸਾਹਿਬ ਨੇ ਬਾਬਾ ਬੁੱਢਾ ਸਾਹਿਬ ਨੇ ਭਾਈ ਗੁਰਦਾਸ ਜੀ ਨੇ ਸਾਜਿਆ ਸੀ ਉਹ ਪਰਮਾਤਮਾ ਤੋਂ ਥੱਲੇ ਉੱਥੋਂ ਜਿਹੜਾ ਹੁਕਮ ਆਉਂਦਾ ਉਹ ਖਾਸ ਤੌਰ ਤੇ ਸਿੱਖਾਂ ਵਾਸਤੇ ਅਲੱਗ ਹੁਕਮ ਹੁੰਦਾ ਤੇ ਅੱਜ ਤੱਕ ਕੋਈ ਬੰਦਾ ਵੀ ਜਿਹੜਾ ਅਕਾਲ ਤਖਤ ਨਾਲ ਕਿਸੇ ਨੇ ਮੱਥਾ ਨਹੀਂ ਲਾਇਆ ਜਿੰਨੇ ਜਿੰਨੇ ਵੀ ਅਕਾਲ ਤਖਤ ਨਾਲ ਮੱਥਾ ਲਾਇਆ ਉਹਦਾ ਨੁਕਸਾਨ ਉਹਨੇ ਖਟਿਆ ਕੱਖ ਨਹੀਂ ਗਾ ਤੇ ਅਸੀਂ ਸਮਝਦੇ ਹਾਂ ਵੀ ਜਿਸ ਬਾਦਲ ਪਰਿਵਾਰ ਨੂੰ ਅਕਾਲ ਤਖਤ ਨੇ ਆਕਾਲੀ ਦਲ ਨੇ ਇਹਨਾਂ ਨੂੰ ਕੁਝ ਦਿੱਤਾ ਕਿਉਂਕਿ ਆਕਾਲੀ ਦਲ ਦੀ ਸਿਰਜਣਾ ਹੀ ਅਕਾਲ ਤਖਤ ਤੇ ਹੋਈ ਸੀ ਜਿਨ੍ਹਾਂ ਨੂੰ ਇਹਨਾਂ ਨੂੰ ਕੁਝ ਦਿੱਤਾ ਪੰਜ ਵਾਰੀ ਮੁੱਖ ਮੰਤਰੀ ਰਹੇ ਆ ਕੋਈ ਇਹਨਾਂ ਦਾ ਰਿਸ਼ਤੇਦਾਰ ਭੈਣ ਭਰਾ ਹੋ ਜਾਣੀ ਰਹਿ ਗਿਆ ਤੇ ਕਿਸੇ ਵੀ ਪਾਰਟੀ ਸੀ ਉਹਨੂੰ ਅਕਾਲੀ ਦਲ ਦੀਆਂ ਟਿਕਟਾਂ ਵੀ ਮਿਲੀਆਂ ਵਜ਼ੀਰੀਆਂ ਵੀ ਮਿਲੀਆਂ ਐਮਪੀ ਵੀ ਮਿਲੇ ਤੇ ਇਹਨਾਂ ਨੂੰ ਚਾਹੀਦਾ ਸੀ ਵੀ ਅਕਾਲ ਤਖਤ ਦੇ ਹੁਕਮ ਦੇ ਸਾਹਮਣੇ ਸਿਰ ਝੁਕਾਉਂਦੇ ਪਰ ਇਹਨਾਂ ਨੇ ਅਕਾਲ ਤਖਤ ਦਾ ਮੱਥਾ ਲਾ ਲਿਆ ਇਸ ਕਰਕੇ ਸਾਰੀਆਂ ਜਿਹੜੀਆਂ ਧਾਰਮਿਕ ਜਥੇਬੰਦੀਆਂ ਇੱਕ ਝਟ ਹੋ ਗਈਆਂ ਉਹ ਇਕੱਠਿਆ ਹੋ ਕੇ ਉਹਨਾਂ ਨੇ ਆਨੰਦਪੁਰ ਸਾਹਿਬ ਮਤਾ ਪਾਇਆ ਸੀ 28 ਤਰੀਕ ਨੂੰ ਬਾਬਾ ਹਰਨਾਮ ਸਿੰਘ ਜੀ ਖਾਲਸਾ ਆਪਣਾ ਵਾਲੇ ਜਿਹੜੇ ਆ ਉਹਨਾਂ ਨੇ ਉੱਥੇ ਪਹੁੰਚਣਾ ਉਹਨਾਂ ਨੇ ਕਿਹਾ ਵੀ ਵੱਧ ਤੋਂ ਵੱਧ 골ਡਨ ਗੇਟ ਤੇ ਜਨਤਾ ਇਕੱਠੀ ਹੋਵੇ ਅਸੀਂ ਸ਼੍ਰੋਮਣੀ ਕਮੇਟੀ ਨੂੰ ਕਾਂਗੇ ਵੀ ਮਤਾ ਪਾਓ ਪਹਿਲੇ ਜਥੇਦਾਰ ਬਹਾਲ ਕੀਤੇ ਜਾਣ ਦੂਜੇ ਜਥੇਦਾਰਾਂ ਦੀ ਜਿਹੜੀ ਨਿਯੁਕਤੀਆਂ ਰੱਦ ਕੀਤੀ ਜਾਵੇ ਉਸੇ ਸੰਬੰਧ ਚ ਅਸੀਂ ਭੁrti ਦੇ ਸੰਬੰਧ ਚ ਪੰਜ ਮੈਂਬਰੀ ਸਾਰੇ ਪੰਜਾਬ ਚ ਜਾਰੀ ਆ ਕੱਲ ਮਲੇਰਕੋਟਲੇ ਸੀ ਅੱਜ ਮੇਰੇ ਖਿਆਲ ਜਲੰਧਰ ਤੇ ਸਾਡੇ ਜ਼ਿਲ੍ਹੇ ਦੀ ਵਾਰੀ 4 ਤਰੀਕ ਨੂੰ ਆਈ ਸੀ 4 ਤਰੀਕ ਨੂੰ ਅਸੀਂ ਕੋਰਸਨ ਤੋਂ ਹੋਏ ਜਿਹੜਾ ਪਿੰਡ ਦਾ ਗੁਰਦੁਆਰਾ ਸੜਕ ਦੇ ਉੱਪਰ ਹੈ ਉੱਥੇ ਅਸੀਂ ਇਕੱਠ ਕਰਨਾ ਵਾ ਕਿਉਂਕਿ ਅਸੀਂ ਜਿੰਨੇ ਹੋਰ ਵੀ ਘਰਨ ਗੁਰਦੁਆਰੇ ਸੀ ਪਰ ਅਸੀਂ ਕਿਸੇ ਕੰਟਰੋਵਰਸੀ ਚ ਨਹੀਂ ਸੀ ਪੈਣਾ ਚਾਹੁੰਦੇ ਅਸੀਂ ਉਸ ਪਿੰਡ ਦੇ ਗੁਰਦੁਆਰੇ ਤੇ ਇਕੱਠ ਕਰਨਾ ਉਹਦੇ ਵਾਸਤੇ ਮੈਂ ਅੱਜ ਫਕੀਰ ਚੂੜੀਆਂ ਦੇ ਮਰੀਦ ਕੇ ਹੈਲਪ ਪਿੰਡ ਦੇ ਵਿੱਚ ਸੰਗਤ ਨੂੰ ਬੇਨਤੀ ਕਰ ਲਈ ਹਾਜ਼ਰ ਹੋਇਆ ਔਰ ਮੈਨੂੰ ਬੜੀ ਖੁਸ਼ੀ ਹੈ ਕਿ ਲੋਕਾਂ ਚ ਬਹੁਤ ਭਾਰੀ ਉਤਸ਼ਾਹ ਲੋਕ ਅਕਾਲ ਤਖਤ ਵਾਸਤੇ ਸਾਰਾ ਕੁਝ ਛੱਡਣ ਨੂੰ ਤਿਆਰ ਹੈ ਲੋਕਾਂ ਤੇ ਉਤਸ਼ਾਹ ਭਰਤੀ ਕਰਨ ਦਾ ਵੀ ਆ ਤੇ ਲੋਕਾਂ ਦੇ ਇਹ ਵੀ ਉਤਸ਼ਾਹ ਕਿ ਅਕਾਲ ਤਖ ਦੀ ਮਾਨ ਮਰਜਾਦਾ ਜਿਹੜੀ ਆ ਉਹਦਾ ਹੀ ਸਤਕਾਰ ਮਾਨ ਕਰਨਾ ਜਿਹੜਾ ਹਰ ਗੁਰਸਿੱਖ ਦਾ ਫਰਜ਼ ਬਣਦਾ ਸੋ ਬਹੁਤ ਉਤਸ਼ਾਹ ਦੇਖਿਆ ਮੈਨੂੰ ਖੁਸ਼ੀ ਹੋਈ ਆ ਔਰ ਮੈਨੂੰ ਆਸ ਹੈ ਕਿ ਰਿਕਾਰਡ ਤੋੜ ਕੱਠ ਜਿਹੜਾ ਹੈ ਉਹ ਕੋਰਸਨ ਤੋਂਖ ਰਾਏ ਜ਼ਿਲ੍ਹਾ ਗਰਦਾਸਪੁਰ ਦੇ ਵਿੱਚ ਹੋਇਆ ਇਹਨੇ ਵਿਰੋਧ ਤੇ ਜ਼ਰੂਰ ਕੀਤਾ ਵਾ ਪਰ ਉਹ ਖੁੱਲ ਕੇ ਜਿਸ ਤਰ੍ਹਾਂ ਉਹਨਾਂ ਨੂੰ ਹੋਣਾ ਚਾਹੀਦਾ ਸੀ ਉਹ ਨਹੀਂ ਹੁੰਦਾ ਕਿਉਂਕਿ ਉਹਨਾਂ ਦੇ ਪਰਿਵਾਰ ਦਾ ਮਸਲਾ ਰਿਸ਼ਤੇਦਾਰੀ ਦਾ ਮਸਲਾ ਕਈ ਮਜਬੂਰੀਆਂ ਉਹਨਾਂ ਦੀ ਹੋ ਸਕਦੀਆਂ ਮੈਂ ਸਮਝਦਾ ਜਿੰਨਾ ਉਹ ਬੋਲਿਆ ਹੋਇਆ ਇਹ ਵੀ ਠੀਕ ਹੀ ਆ ਕੋ ਧਾਮੀ ਸਾਹਿਬ ਦੀ ਸਾਨੂੰ ਤਾਂ ਸਮਝ ਨਹੀਂ ਆਈ ਵੀ ਧਾਮੀ ਸਾਹਿਬ ਨੇ ਅਕਾਲ ਤਖਤ ਦਾ ਜਹੇਦਾਰ ਉਹਨਾਂ ਦੇ ਘਰ ਗਿਆ ਸੀ ਉਹਨੂੰ ਤਾਂ ਪੰਥ ਨਹੀਂ ਸਮਝਿਆ ਬਾਦਲ ਸਾਹਿਬ ਗਏ ਸੀ ਉਹਨਾਂ ਦੇ ਘਰ ਤੇ ਉਹਨਾਂ ਨੇ ਇੱਕ ਪੰਥ ਦਾ ਮੈਨੂੰ ਹੁਕਮ ਹੋ ਗਿਆ ਮੈਨੂੰ ਦੇਖੇ ਜਾਪਦਾ ਵੀ ਜਿਤਨਾ ਕੋਈ ਪਤਾ ਨਹੀਂ ਅੰਡਰਸਟੈਂਡਿੰਗ ਨਾਲ ਪਹਿਲਾਂ ਉਹਨਾਂ ਨੇ ਕਿਹਾ ਹੋਣਾ ਵੀ ਮੈਂ ਛੱਡ ਦਿੰਨਾ ਵਾ ਸੱਤ ਮੈਂਬਰ ਦੀ ਕਮੇਟੀ ਵੀ ਤੇ ਸ਼੍ਰੋਮਣੀ ਕਮੇਟੀ ਵੀ ਤੇ ਤੁਸੀਂ ਵਿਰਕ ਤੁਹਾਡਾ ਰਿਸ਼ਤੇਦਾਰ ਉਹਦੇ ਕੋ ਜੋ ਕਰਾਉਣਾ ਕਰਾ ਲਓ ਉਹਦੇ ਕੋ ਜਥੇਦਾਰ ਨੂੰ ਕਢਾਤਾ ਵਾ ਤੇ ਹੁਣ ਕੰਮ ਵਿਹਲਾ ਹੋ ਗਿਆ ਹੁਣ ਉਥੇ ਜਾ ਬਹਿੰਚਿਆ ਪਤਾ ਨਹੀਂ ਉਹਨੇ ਕੀ ਹੈ ਜੇ ਵਿੱਚ ਕੀ ਗੱਲ ਆ ਪਰ ਧਾਮੀ ਵਰਗੇ ਬੰਦੇ ਤੋਂ ਮੈਨੂੰ ਇਹ ਆਸ ਨਹੀਂ ਸੀਗੀ ਧਾਮੀ ਚੰਗੇ ਲੋਕਾਂ ਚ ਗਿਆ ਜਾਂਦਾ ਸੀ ਉਹਨੂੰ ਜੇ ਕੋਈ ਇਹੋ ਜਿਹਾ ਉਹਦੇ ਮਨ ਚ ਗੱਲ ਹੋਊਗੀ ਤੇ ਇੱਜ਼ਤਮਾਨ ਆਪਣਾ ਘਟਾਇਆ ਜਾ ਲੋਕਾਂ ਦਾ ਕੀ ਘਟਣਾ ਜੇ ਤਾਂ ਸਪਸ਼ਟ ਹੋਊਗਾ ਜਥੇਦਾਰ ਪਹਿਲੇ ਬਹਾਲ ਕਰਨ ਤੇ ਜਿਹੜੇ ਨਵੇਂ ਜਥੇਦਾਰ ਆ ਉਹਨਾਂ ਦੀ ਛੁੱਟੀ ਕਰਨ ਤਾਂ ਫਿਰ ਤਾਂ ਲੋਕ ਸਮਝਣਗੇ ਵੀ ਚੱਲ ਇਹ ਚ ਕੋਈ ਹੈ ਗੈਰਤਾਨਕ ਸਿੱਖੀ ਦੇ ਨਾਲ ਇਹਦਾ ਮੋਹ ਆ ਨਹੀਂ ਤਾਂ ਲੋਕ ਸਮਝਣਗੇ ਵੀ ਇਹ ਦੀ ਅੰਡਰਸਟੈਂਡਿੰਗ ਨਾ ਇਹ ਤਾਂ ਪੰਥ ਸੁਖਬੀਰ ਨੂੰ ਸਮਝ ਬੈਠਾ ਜਿਸ ਸੁਖਬੀਰ ਨੂੰ ਸਾਰਾ ਪੰਜਾਬ ਰਿਜੈਕਟ ਕਰ ਚੁੱਕਾ ਵਾ ਤਿੰਨਾਂ ਇਲੈਕਸ਼ਨਾਂ ਦੇ ਵਿੱਚ ਪਹਿਲੀ 'ਚ 15 ਸੀਟਾਂ ਜਿੱਤੀਆਂ ਦੂਜੀ 'ਚ ਤਿੰਨ ਸੀਟੀਆਂ ਜਿੱਤੀਆਂ ਤੇ ਪਾਰਲੀਮੈਂਟ 'ਚ ਇੱਕ ਸੀਟ ਜਿੱਤਿਆ ਦਾਹਾਂ ਤੇ ਜਮਾਨਤਾ ਜਬਤ ਹੋਈਆਂ ਸੀ ਉਹਨੂੰ ਜੇ ਉਹ ਪੰਥ ਸਮਝਦਾ ਤਾਂ ਫਿਰ ਮੈਂ ਸਮਝਣਾ ਵੀ ਉਹਦੀ ਗਲਤੀ ਹੈ ਤਾਂ ਹੋ ਸਕਦਾ ਉਹ ਇਕੱਲਾ ਬੰਦਾ ਜਿਹਨੂੰ ਇੰਨਾ ਕੁਝ ਕੌਮ ਨੇ ਦਿੱਤਾ ਵਾ ਉਹ ਅੱਜ ਪਾਸੇ ਹੋ ਤੇ ਬਾਕੀ ਸਾਰੇ ਇਕੱਠੇ ਹੋ ਸਕਦੇ ਆ ਪਰ ਉਹਨੂੰ ਨਾਲ ਲੈ ਕੇ ਕਿਉਂਕਿ ਲੋਕ ਬਿਲਕੁਲ ਨਹੀਂ ਚੱਲਦੇ ਇਹ ਜਿਹੜਾ ਨਾਲ ਜਿਤਨਾ ਵੀ ਆਖਣਗੇ ਇਹਨੇ ਨਾਲ ਨਾਲੇ ਬਿਲਕੁਲ ਜਾਣ ਹੀ ਨਾ ਰਣ ਵਾਲੇ ਵਾਤਵਾਦ ਆ ਵਾਤਵਾਦ ਨਹੀਂ ਹੋਇਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਹਾਂਜੀ ਅੱਜ ਸਰਦਾਰ ਸੋਚਾ ਸਿੰਘ ਜੀ ਛੋਟੇਪੁਰ ਤੇ ਸਾਡੀ ਬੇਨਤੀ ਦੇ ਉੱਤੇ ਪਿੰਡ ਮਰੀਦ ਕੇ ਪਹੁੰਚੇ ਨੇ 10 ਦੇ ਗ੍ਰਹਿ ਵਿਖੇ ਔਰ ਇਲਾਕੇ ਦੇ ਸੰਗਤਾਂ ਨੇ ਪੂਰਾ ਸਹਿਯੋਗ ਦਿੱਤਾ ਹੈ 4 ਅਪ੍ਰੈਲ ਦਾ ਜੋ ਪ੍ਰੋਗਰਾਮ ਮੈਂ ਲੈ ਕੇ ਆਏ ਨੇ ਉਹਦੇ ਵਾਸਤੇ ਵੱਧ ਤੋਂ ਵੱਧ ਉਤਸ਼ਾਹ ਹੈ ਅਕਾਲੀ ਦਲ ਦੀ ਭਰਤੀ ਵਾਸਤੇ ਸੰਗਤਾਂ ਵਿੱਚ ਬੜਾ ਉਤਸ਼ਾਹ ਹੈ ਤੇ ਸਾਹ ਅਸੀਂ ਪੂਰੀ ਉਮੀਦ ਕਰਦੇ ਹਾਂ ਕਿ ਜਸਦਾਰ ਸੁੱਚਾ ਸਿੰਘ ਛੋਟੇਪੁਰ ਹੋਣਾ ਦੀ ਅਗਵਾਈ ਦੇ ਵਿੱਚ ਇਲਾਕੇ ਵਿੱਚੋਂ ਵੱਧ ਤੋਂ ਵੱਧ ਭਰਤੀ ਵੀ ਕਰਾਂਗੇ ਔਰ 4 ਤਰੀਕ ਦੀ ਮੀਟਿੰਗ ਦੇ ਵਿੱਚ ਵੱਧ ਤੋਂ ਵੱਧ ਯੋਗਦਾਨ ਪਾਵਾਂਗੇ ਵਾਹਿਗੁਰੂ ਜੀ ਕਾ